ਸਾਧ ਸੰਗਤ ਜੀ, ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਪਿੰਡ ਭੈਣੀ ਫੱਤਾ, ਨਾਮ ਗੁਰਤੇਜ ਸਿੰਘ ਜੀ। ਜ਼ਿਮੀਂਦਾਰ ਪਰਿਵਾਰ ਵਿੱਚੋਂ ਖੇਤੀ ਕਰਦੇ ਸੀ ਭਰਾ। ਜਦੋਂ ਅਖੀਰ ਨੂੰ ਸਰੀਰ ਪਿੱਛੇ ਵੱਲ ਨੂੰ ਆਉਣ ਲੱਗ ਗਿਆ, ਪ੍ਰੋਬਲਮਾਂ ਵਧਣ ਲੱਗ ਗਈਆਂ। ਪਹਿਲਾਂ ਕਬਜ਼ੀ, ਪੇਟ 'ਚ ਖਰਾਬੀ, ਸ਼ੂਗਰ।
ਸ਼ਾਰਟ ਚ ਖਿੱਚ ਕੇ ਰੱਖੋ, ਸਾਰੀ ਗੱਲ ਦੱਸ ਦਿਓ ਸ਼ਾਰਟ।
ਤੇ ਅੱਖਾਂ ਦੀ ਨਿਗਾਹ ਕਮਜ਼ੋਰ, ਗੋਡਿਆਂ ਥੱਲੇ ਪੈਰ ਸੁੰਨ, ਗੋਡਿਆਂ ਥੱਲੇ ਪੈਰ ਸੁੰਨ। ਅਸੀਂ ਏਮਜ਼ ਦੇ ਵਿੱਚ ਲੰਗਰ ਲੈ ਕੇ ਜਾਂਦੇ ਸੀ, ਉੱਥੇ ਮਨ ਬਣਾਇਆ ਸੀ ਵੀ ਏਮਜ਼ ਹਸਪਤਾਲ ਵਿੱਚ ਜਾ ਕੇ ਹੁਣ ਤਾਂ ਸਰੀਰ ਦਾ ਟੈਸਟ ਕਰਵਾ ਲੈਂਦੇ। ਉੱਥੇ ਜਾ ਕੇ ਖੜਾ ਸ਼ੁਰੂ ਉਹ ਕੋਈ ਉਹ ਨਹੀਂ। ਉਹ ਅਖੀਰ ਨੂੰ ਮੈਂ ਬੈਠਾ ਬੈਠਾ ਮੰਜੇ ਤੇ ਮੋਬਾਈਲ ਕੱਢਿਆ, ਮੋਬਾਈਲ ਕੱਢ ਕੇ ਵੀਡੀਓ ਆਈ। ਡਾਕਟਰ ਨਾਥ ਸਿੰਘ ਜੀ ਠੀਕਰੀਵਾਲ ਤੋਂ, ਉਹਨਾਂ ਨੇ ਵੀਡੀਓ ਭੇਜੀ ਬੌਡੀ ਸਰਵਿਸ ਦੀ। ਮੈਂ ਕਿਹਾ ਤੁਹਾਡਾ ਬੌਡੀ ਸਰਵਿਸ ਕਈ ਵਾਰੀ ਸੁਣਿਆ, ਕੁਛ ਕਰਦਾ ਵੀ ਹੈ ਕਿ ਜਾਂ ਉਹ ਕਰਦਾ ਵੀ ਐਵੇਂ ਬੌਡੀ ਸਰਵਿਸ ਬੌਡੀ ਸਰਵਿਸ ਆਇਆ। ਕਹਿੰਦਾ ਅਸੀਂ ਤੇਰੇ ਕੋਲ ਆਵਾਂਗੇ, ਤੁਹਾਨੂੰ ਦੇ ਕੇ ਜਾਵਾਂਗੇ। ਮੈਂ ਕਿਹਾ ਆ ਜਾਓ, ਕੋਈ ਗੱਲ ਨਹੀਂ, ਦੇ ਦਿਓ ਜਾ ਕੇ। ਡਾਕਟਰ ਸੰਦੀਪ ਜੀ ਤੇ ਡਾਕਟਰ ਨਾਥ ਸਿੰਘ 5 ਵਜੇ ਮੇਰੇ ਕੋਲ ਆ ਗਏ। ਆ ਕੇ ਚਾਹ ਪਿਲਾਈ, ਮੈਂ ਕਿਹਾ ਲਿਆਓ ਤੁਹਾਡਾ ਬੋਡੀ ਸਰਵਿਸ ਕੀ ਹੈ। ਗਰਮੀ ਦਾ ਟਾਈਮ ਹੈ, ਜੂਨ ਦਾ ਮਹੀਨਾ ਸੀ। ਮੈਂ ਤੁਸੀਂ ਇਹਨੂੰ ਕੁਛ ਪੈਕ ਕਰ ਨੂੰ ਦਿਓ, ਦੱਸੋ ਆਪਾਂ ਉਹ ਕਰੀਏ। ਇਹਨੇ ਲਿਆ ਕੇ ਧਰ ਕੇ ਮੇਜ਼ ਭਰਤਾ ਮੇਰੇ ਮੂਹਰੇ ਧਰ ਕੇ। ਮੈਂ ਕਿਹਾ ਵੀ ਇਹਨੇ ਤਾਂ ਲੈਣੀ ਬਹੁਤ ਔਖੇ ਆ। ਕਹਿੰਦਾ ਕੋਈ ਔਖੇ ਨਹੀਂ, ਕੋਈ ਸਾਈਡ ਇਫੈਕਟ ਨਹੀਂ ਇਹਦਾ, ਤੁਸੀਂ ਪੀ ਲਿਆ ਕਰੋ, ਇੱਕ ਵਾਰ ਬਣਾ ਕੇ ਉਹਨੂੰ ਵਰਤ ਲਓ, ਤੁਹਾਨੂੰ ਬੜਾ ਹੀ ਟਾਈਮ ਲੱਗੂਗਾ। ਮੈਂ ਉਹ ਵਰਤਣ ਲੱਗ ਗਿਆ ਜੀ। ਇਹ ਮੈਨੂੰ ਤੁਰਨ ਲੱਗੇ, ਕਹਿੰਦੇ ਤੂੰ ਹੱਥ ਮੈਂ ਸਾਨੂੰ ਫੋਨ ਕਰੇਗਾ, ਫੋਨ ਪਹਿਲਾਂ ਹੀ ਕਰ ਸਕਦਾ, ਕਹਿੰਦੇ ਤੂੰ 8 ਵਜੇ ਕਰੇਗਾ, ਆਪੇ ਕਰੇਗਾ। ਚਲੋ ਮੈਂ ਕਿਹਾ ਠੀਕ ਹੈ ਜੀ। ਜਾਣੀ ਮੈਨੂੰ ਪ੍ਰੋਬਲਮ ਇਹ ਸੀ, ਜਦੋਂ ਪ੍ਰਸ਼ਾਦਾ ਛਕ ਲਿਆ, ਮੰਜਾ ਭਰ ਦੇ, ਮੰਜਾ ਕਿਹੜੇ ਪਾਸੇ ਡਿੱਗ ਪਿਆ, ਪੈ ਗਈ। ਹੱਥ ਰਾਤ ਨੂੰ ਪ੍ਰਸ਼ਾਦਾ ਛਕ ਲਿਆ, ਮੰਜੇ ਤੇ ਪੈ ਗਏ। ਤੜਕੇ ਉੱਠੇ, ਉੱਠ ਕੇ ਇਸ਼ਨਾਨ ਕੀਤਾ, ਨਿਤਨੇਮ ਕੀਤਾ, ਪੈ ਗਏ। ਪ੍ਰਸ਼ਾਦਾ ਬਣ ਗਿਆ, ਪ੍ਰਸ਼ਾਦਾ ਛਕ ਲਿਆ, ਪੈ ਗਏ। ਇੱਥੇ ਤੱਕ ਪ੍ਰੋਬਲਮ ਆਈ ਪਈ ਸੀ, ਮਨ ਅੱਕਿਆ ਪਿਆ ਸੀ। ਅਖੀਰ ਨੂੰ ਜਦੋਂ 8 ਦਿਨ ਹੋ ਗਏ ਬੋਡੀ ਸਰਵਿਸ ਲੈਂਦਿਆਂ ਨੂੰ, ਤਾਂ ਸਰੀਰ ਨੇ ਕਿਹਾ ਜਦ ਛੱਡ ਬੜਾ ਖੜਾ, ਚਲੋ ਉੱਥੇ ਡੇਕਾ ਥੱਲੇ ਬਹਿ ਜਾ। ਫਿਰ ਮੈਂ ਡੇਕਾ ਥੱਲੇ ਬਹਿ ਕੇ ਫਿਰ ਇਹਨੂੰ ਫੋਨ ਕੀਤਾ, ਮੈਂ ਕਿਹਾ ਤੁਹਾਡੀ ਗੱਲ ਪੱਕੀ ਹੋ ਗਈ, ਅੱਜ ਮੈਂ ਮੰਜੇ ਦਾ ਖੜਾ ਛੱਡ ਕੇ ਬੈਠਾ ਹਾਂ। ਤੁਹਾਡਾ ਪਹਿਲਾ ਸਰਵਿਸ ਸੀ, ਮੈਂ 40 ਦਿਨਾਂ ਚ ਹੀ ਪੀ ਗਿਆ। ਮੈਨੂੰ 50 ਦਿਨ ਕਹੇ, 50 ਦਿਨ ਵਰਤਣਾ ਪੂਰਾ। ਮੈਂ ਕਿਹਾ ਭਰਾ ਮੈਂ ਤਾਂ 40 ਦਿਨ ਪੀ ਗਿਆ, ਹੁਣ ਹੋਰ ਦੇ ਦੇ ਯਾਰ। ਧੰਨਵਾਦ। ਆ ਗਿਆ। ਜਿੰਨੇ ਪੈਕ ਵਰਤ ਕੇ ਭਰਾਵੋ, ਅੱਜ ਮੈਂ ਤੁਹਾਡੇ ਸਾਹਮਣੇ ਖੜਾ ਵੀ ਮੈਂ ਕਹਿੰਦਾ ਕਿ ਮੈਨੂੰ ਪ੍ਰੋਬਲਮ ਆਈ, ਇਹ ਬਹੁਤ ਵਧੀਆ ਰਹੀ। ਜਿਹਨੂੰ ਇਹ ਪ੍ਰੋਬਲਮ ਆਈ ਤਾਂ ਮੈਂ ਦਰਸ਼ਨ ਤਾਂ ਕੀਤੀ। ਐਸ ਜਗਤ ਵਿੱਚ ਤਾਂ ਪਹੁੰਚਿਆ ਜੋ ਪ੍ਰੋਬਲਮ ਆਈਆਂ। ਜੇ ਪ੍ਰੋਬਲਮ ਨਾ ਆਉਂਦੀਆਂ, ਮੈਂ ਤੁਹਾਨੂੰ ਮੂੰਹ ਨਹੀਂ ਕਰਨਾ ਸੀ। ਇਹ ਕੁਦਰਤ ਨੇ ਆਪਾਂ ਨੂੰ ਮਿਹਰ ਹੋਣਾ ਸੀ, ਸਾਨੂੰ ਉਹ ਪ੍ਰੋਬਲਮਾਂ ਆਉਣੀਆਂ ਸੀ ਤਾਂ ਤੁਹਾਡੇ ਅਸੀਂ ਦਰਸ਼ਨ ਕਰਨੇ ਸੀ। ਅਸੀਂ ਉਹ ਵਾਹਿਗੁਰੂ ਦਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਵੀ ਧੰਨਵਾਦ, ਤਾਂ ਸਾਨੂੰ ਪ੍ਰੋਬਲਮ ਆਹ ਸੰਗਤ ਦਾ ਸਾਨੂੰ ਦਰਸ਼ਨ ਹੋ ਗਏ। ਇਹ ਸਾਨੂੰ ਦਰਸ਼ਨ ਕਰਕੇ ਅਸੀਂ ਸਾਰਿਆਂ ਦਾ।